ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ, Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਚਾਰ ਪਸ਼ੂ ਵਿਖਾਉਣੇ ਆ। ਇੱਕ ਬਿਲਕੁਲ ਤਾਜ਼ੀ ਸੂਈ ਝੋਟੀ ਆ, ਪਹਿਲਾ ਹੀ ਸੂਆ ਏ, ਤੇ ਇੱਕ ਵੈੜ ਸੂਈ ਆ ਤੇ ਦੋ ਵੈੜਾਂ ਗੱਭਣਾਂ ਏ। ਅਸੀਂ ਪਹੁੰਚੇ ਆ ਭਾਜੀ ਹਰਜਿੰਦਰ ਸਿੰਘ ਦੇ ਕੋਲ ਤੇ ਕਰਦੇ ਆ ਭਾਜੀ ਨਾਲ ਗੱਲਬਾਤ। ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਈ, ਠੀਕ ਠਾਕ ਜੇ?
ਵਧੀਆ ਵਧੀਆ, ਮਿਹਰ ਬਾਬੇ ਬੁੱਢੇ ਸਾਹਿਬ ਦੀ।
ਚਲੋ, ਕਿਰਪਾ ਹੀ ਚਾਹੀਦੀ ਭਾਜੀ। ਤੇ ਭਾਜੀ, ਨਾਮ ਤੇ ਐਡਰੈਸ ਦੱਸਿਓ।
ਨਾਂ ਹਰਜਿੰਦਰ ਸਿੰਘ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ?
77106 21981।
ਠੀਕ ਹੈ ਭਾਜੀ, ਠੀਕ ਹੈ। ਹੋਰ ਭਾਜੀ, ਠੀਕ ਠਾਕ ਆ?
ਹਾਂ, ਵਧੀਆ ਵਧੀਆ ਜੀ।
ਚਲੋ ਵਧੀਆ। ਤੇ ਭਾਜੀ, ਇਹ ਤੋਂ ਝੋਟੀ ਤੋਂ ਕਰੀਏ ਸ਼ੁਰੂ?
ਹਾਂ, ਝੋਟੀ ਤੋਂ ਕਰੋ ਜੀ।
ਠੀਕ ਹੈ ਮੇਰਾ ਭਾਜੀ। ਤੇ ਭਾਜੀ, ਕੀ ਹਿਸਾਬ ਕਿਤਾਬ ਜੀ?
ਇਹ ਬਸ ਸੇਲ ਹੀ ਆ, ਸਮਝ ਲਓ ਵੀ ਦੀਵਾਲੀ ਦੀ।
ਅੱਛਾ, ਆਫਰ ਹੀ ਆ ਕਿ ਦੀਵਾਲੀ ਦੇ। ਠੀਕ ਹੈ ਮੇਰਾ ਭਾਜੀ, ਠੀਕ ਆ। ਲਓ ਜੀ, ਪਹਿਲਾ ਹੀ ਸੂਆ ਜੀ।
ਪਹਿਲਾ ਸੂਆ ਜੀ।
ਭਾਜੀ, ਖੋਲੋ ਹਾਂ।
6 ਕਿਲੋ ਦੁੱਧ ਜੇ।
6 ਕਿਲੋ ਦੁੱਧ ਆ ਤੇ ਸੂਈ ਨੂੰ ਹੋ ਗਏ 5-6 ਦਿਨ?
ਹਾਂਜੀ, ਹਾਂਜੀ।
ਲਓ ਜੀ, 5-6 ਦਿਨ ਸੂਈ ਨੂੰ ਹੋ ਗਏ ਜੇ। ਤੇ ਭਾਜੀ ਨੇ ਤੁਹਾਨੂੰ ਲੱਗੇ ਆ ਖੋਲ ਕੇ ਵਿਖਾਉਣ। ਤੇ ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ ਹੈਗਾ ਏ, ਬਾਕੀ ਝੋਟੀ ਚੰਗੀ ਆ, ਨੀਲੀ ਰਾਵੀ ਦੀ ਝੋਟੀ ਆ ਤੇ ਥਣ ਭਾਂਡੇ ਦੀ ਬਹੁਤ ਸਾਫ਼ ਆ। ਭਾਜੀ, ਕੱਟਾ ਕੱਟੀ? ਲਓ, ਆ ਜੇ ਇਹਦਾ ਕੱਟਾ, ਕੱਟਾ ਵੀ ਮਗਰ ਲੋਹਾ ਜੀ। ਤੇ ਬਾਕੀ ਭਾਜੀ ਦੇ ਰੇਟ ਬਿਲਕੁਲ ਜਾਇਜ਼ ਹੁੰਦੇ। ਭਾਈ, ਇਹ ਦੁੱਧ ਕਿੰਨਾ ਜੇ?
ਦੁੱਧ 6 ਕਿਲੋ ਜੀ।
6 ਕਿਲੋ ਦੁੱਧ ਆ। ਠੀਕ ਹੈ ਮੇਰਾ ਭਾਜੀ। ਲਓ ਜੀ ਵੀਰ ਜੀ, 6 ਕਿਲੋ ਦੁੱਧ ਜੇ ਤੇ ਮੁੱਲ ਬਿਲਕੁਲ ਭਾਜੀ ਨੇ ਨਿੱਕਾ ਜਿਹਾ ਹੀ ਪਾ ਦੇਣਾ ਏ। ਤੇ ਬਿਲਕੁਲ ਤਾਜ਼ੀ ਸੂਈ ਆ, ਬੇਸ਼ੱਕ ਵੀਰ ਕੋਈ ਫੱਗਣ ਚੇਤ ਚ ਵੀ ਓਨੇ ਦੀ ਵੇਚ ਲੇ। ਭਾਜੀ, ਠੀਕ ਹੈ ਕਿ ਨਹੀਂ?
ਹਾਂਜੀ, ਹਾਂਜੀ।
ਤੇ ਭਾਜੀ, ਕਰੀਏ ਮੁੱਲ ਜਾਇਜ਼ ਜਿਹਾ ਦਾ?
ਜਾਇਜ਼ ਹੀ ਕਰੀਏ।
ਜਾਇਜ਼ ਹੀ ਕਰੀਏ, ਹਾਂ ਨਾ ਵਾਲੇ ਕਰ ਦਈਏ।
ਹਾਂ ਨਾ ਵਾਲੇ।
ਹਾਂਜੀ, ਬਸ ਜੀ ਚੋਂ ਛੋਟ ਹੀ ਕਰਨੀ ਆਪਾਂ, ਮੰਗਣ ਨੂੰ ਭਾਵੇਂ ਜਿੰਨੇ ਮਰਜ਼ੀ ਮੰਗੀ ਜਾਈਏ।
60,000 ਦੀ ਦੇ ਦਈਏ।
ਜਾਇਜ਼ ਹੀ ਕਰ ਦਈਏ, ਹਾਂ ਨਾ ਹੀ।
ਹਾਂ ਨਾ, 56 ਦੀ ਦਾਂਗੇ, 200 ਰੁਪਏ ਛੋਟ।
56 ਦੀ? 55 ਦੀ ਦੇ ਦਈਏ, 100 ਰੁਪਈਆ ਛੋਟ।
ਚਲੋ 55।
ਲਓ ਜੀ, 55,000 ਦੀ ਭਾਜੀ ਝੋਟੀ ਦੇਣੀ, ਬਹੁਤ ਹੀ ਚੰਗੀ ਝੋਟੀ, ਸਾਫ ਸੁਥਰੀ ਤੇ ਬਿਲਕੁਲ ਜਾਇਜ਼ ਰੇਟ 'ਚ ਭਾਜੀ ਨੇ ਪਾਤੇ ਦੀਵਾਲੀ ਆਫਰ। ਤੇ ਭਾਜੀ, ਆ ਵੈੜ ਥੱਲੇ ਕਿੰਨਾ ਦੁੱਧ ਜੇ?
ਵੈੜ ਇਹ ਕੋਈ 10-11 ਕਿਲੋ ਹੈ।
10-11 ਕਿਲੋ ਦੁੱਧ ਜੇ। ਤੇ ਭਾਜੀ, ਕਿੰਨੇ ਦਿਨਾਂ ਦੀ ਸੂਈ ਜੇ?
ਇਹਨੂੰ ਸੂਈ ਨੂੰ ਹੋ ਗਏ ਨਾ ਹਫ਼ਤੇ ਦੇ ਅੰਦਰ ਹੀ ਆ।
ਹਫ਼ਤੇ ਦੇ ਅੰਦਰ ਹੀ ਆ। ਤੇ ਮਗਰ ਵੱਛਾ ਜੇ?
ਵੱਛਾ ਜੇ, ਵੱਛਾ।
ਕੋਈ ਨਹੀਂ, ਉਹ ਵੀ ਵਿਖਾਉਣੇ ਤੁਹਾਨੂੰ। ਖੋਲਿਓ ਭਾਜੀ, ਤੁਹਾਨੂੰ ਤੋਰ ਕੇ ਵਿਖਾਉਂਦੇ ਭਾਜੀ ਨਹੀਂ ਅਜੇ। ਅੱਛਾ ਭਾਈ, 10-11 ਕਿਲੋ ਦੁੱਧ ਆ, ਹਨਾ? ਠੀਕ ਹੈ, ਥੋੜੇ ਜਿਹੀ ਹਵਾਨੇ ਦੀ ਧੱਕ ਗਾਂਹ ਰੱਖਦੀ ਹੈ ਨਾ। ਹਾਂਜੀ, ਆ ਜੇ ਬੱਚਾ।
ਆਹ ਬੱਚਾ।
ਆ ਵੇਖ ਲਓ ਵੱਛਾ ਜੀ। ਮੋੜ ਦੋ ਭਾਜੀ। ਵੇਖੋ ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਹੀ ਚੰਗਾ ਏ, ਬਹੁਤ ਠੰਡੀ ਸੀਲ ਵੈੜ ਆ। ਬਾਕੀ ਕੱਦ ਵਜਨ ਵੀ ਚੰਗਾ ਏ। ਬਾਕੀ ਭਾਜੀ ਨੂੰ ਪੁੱਛ ਲੈਨੇ ਇਹਦਾ ਮੁੱਲ।
ਭਾਜੀ, ਕਿੰਨਾ ਜੇ ਮੁੱਲ ਇਹਦਾ ਵੀ?
ਮੁੱਲ ਇਹਦਾ?
ਹਾਂਜੀ।
32 ਦੇ ਦੀ।
ਜਾਇਜ਼ ਹੀ ਕਰੀਏ।
ਜਾਇਜ਼ ਹੀ?
ਹਾਂਜੀ, ਹਾਂ ਨਾ ਹੀ ਕਰ ਦੋ ਤੁਸੀਂ।
ਹਾਂ ਨਾ ਹੀ।
ਹਾਂਜੀ।
28 ਦੀ ਦੇ ਦੇਣੀ।
28 ਦੀ?
ਹਾਂਜੀ।
ਹੋਰ ਕਰ ਦਈਏ ਥੋੜ੍ਹਾ ਜਿਹਾ। ਇੱਕੋ ਹੀ ਕਰ ਦਈਏ ਗੱਲ। ਇੱਕੋ ਹੀ ਕਰ ਦੇ ਤੂੰ ਲਾਸਟ ਹੀ।
26,000।
ਲਓ ਜੀ ਭਾਜੀ, 26,000 ਦੀ ਵੈੜ ਜੇ ਤੇ ਬਹੁਤ ਹੀ ਸੋਹਣੀ ਸੁਨੱਖੀ ਵੈੜ ਜੇ। ਤੇ ਦੁੱਧ ਭਾਜੀ ਕਿੰਨਾ ਕਰੀ ਜਾਊ?
ਦੁੱਧ ਕੱਢੂਗੀ ਇਹ 12-13 ਕਿਲੋ ਕਰੂਗੀ ਅਜੇ ਤੇ।
ਆ ਜੇ ਤਾਂ ਚਲੋ 12-13 ਕਿਲੋ ਹੀ ਦੇਈ ਜਾਏ, ਗਰਮੀ ਆ, ਅਜੇ ਪੱਠਾ ਪੁੱਠਾ ਵੀ ਨਹੀਂ ਹੈਗਾ, ਹੈਂ।
ਨਹੀਂ।
ਤੇ ਭਾਜੀ ਇਹ ਤਿਆਰ ਜੇ ਵੈੜ, ਹੈਂ?
ਤਿਆਰ ਹੈ, ਤਿਆਰ ਹੈ।
ਬਿਲਕੁਲ ਤਿਆਰ ਹੈ, ਹੈਂ। ਕਿੰਨਵਾਂ ਸੂਆ ਜੇ?
ਇਹ ਤੀਜੇ ਸੂਏ ਜੇ।
ਲਓ ਜੀ, ਤੀਜਾ ਸੂਆ ਵੈੜ ਦਾ ਤੇ ਭਾਜੀ ਨਹੀਂ ਲੱਗਿਆ ਖੋਲ੍ਹ ਕੇ ਵਿਖਾਉਣ। ਤੇ ਖੋਲ੍ਹ ਕੇ ਵਿਖਾਉਂਦੇ ਆ ਤਾਂ ਥਣ ਭਾਂਡੇ ਦੀ ਬੜੀ ਸਾਫ਼ ਆ ਤੇ ਬਿਲਕੁਲ ਨਿੱਕਾ ਨਿੱਕਾ ਝੁੰਗਾ ਸਿੰਗ ਆ ਵੈੜ ਦਾ। ਤੇ ਥਣ ਭਾਂਡਾ ਬਹੁਤ ਹੀ ਜ਼ਿਆਦਾ ਵੈੜ ਨੂੰ, ਹਜੇ ਹਫ਼ਤਾ ਵੈੜ ਨੇ ਲੈ ਜਾਣਾ ਏ। ਮੋੜ ਲਓ ਭਾਜੀ। ਬਾਕੀ ਥਣ ਮਈਆਂ ਵਾਲਾ ਲੱਗਾ ਵੈੜ ਨੂੰ ਤੇ ਹੈ ਵੀ ਝੁੰਗੀ ਹੈ ਵੈੜ। ਤੇ ਬਾਕੀ ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਹੀ ਵਧੀਆ ਏ। ਬਾਕੀ ਇਹਦਾ ਵੀ ਭਾਜੀ ਨੂੰ ਮੁੱਲ ਪੁੱਛਣੇ ਜਾਇਜ਼ ਜਿਹਾ, ਕਿੰਨਾ ਭਾਜੀ ਹੁਣੀ ਮੁੱਲ ਦੱਸਦੇ ਆ।
ਹਾਂਜੀ।
ਭਾਜੀ, ਇਹਦਾ ਕਿੰਨਾ ਜੇ ਮੁੱਲ?
ਮੁੱਲ 40 ਦੇ ਦੀ।
ਜਾਇਜ਼ ਹੀ ਕਰ ਦਿਓ, ਜਿਸ ਤਰ੍ਹਾਂ ਉਹ ਜਾਇਜ਼ ਕੀਤੀਆਂ, ਇਹ ਵੀ ਕਰ ਦਈਏ ਹੁਣ।
ਜਾਇਜ਼ ਕਰੀਏ?
ਬਿਲਕੁਲ ਜਾਇਜ਼ ਕਰ ਦਈਏ।
ਦੋ ਘੱਟ 40 ਦੀ ਦੀ।
ਦੋ ਘੱਟ 40 ਦੀ?
ਹਾਂਜੀ।
ਜਾਇਜ਼ ਕਰੀਏ।
ਹੋਰ ਕਰੀਏ?
ਲਾਸਟ ਹੀ ਕਰ ਦਿਓ, ਜਿੱਦਾਂ ਤੁਸੀਂ ਕਰਦੇ ਹੁੰਦੇ ਜੇ।
35,000 ਦੇ ਦੇ।
ਅੱਛਾ, ਹੈਗੀ ਗੁੰਜਾਇਸ਼ ਥੋੜ੍ਹੀ ਬਹੁਤੀ?
ਚਲੋ 34 ਦੀ ਕਰ ਦਿੰਦੇ, ਹਜ਼ਾਰ ਹੋਰ।
ਲਓ ਜੀ, 34,000 ਦੀ ਭਾਜੀ ਕਹਿੰਦਾ ਵੈੜ ਹੈ, ਬਹੁਤ ਹੀ ਚੰਗੀ ਵੈੜ ਹੈ, 15-16 ਕਿਲੋ ਦੀ ਮਾਲਕ ਹੈ ਵੈੜ। ਤੇ ਭਾਜੀ, ਆਹ ਕਿੱਥੋਂ ਤੋਹਫਾ ਲੈਣ ਤਾ ਹੈ? ਕੱਚਾ ਥੋੜ੍ਹਾ ਜਿਹਾ।
ਥੋੜ੍ਹਾ ਕੱਚਾ ਜੀ, 20 ਦਿਨ ਕੱਚਾ।
20 ਦਿਨ ਕੱਚੀ ਵੈੜ ਹੈ, ਪਰ ਵੈੜ ਵੈੜ ਹੀ ਆ। ਵੱਡੀ ਵੈੜ ਆ, ਮੇਰਾ ਵੀਰ ਕੋਈ ਛੋਟੀ ਨਾ ਸਮਝੇ। ਤੇ ਵੇਖੋ ਵੈੜ, ਹਜੇ 20 ਦਿਨ ਭਾਜੀ ਕਹਿੰਦਾ ਲੈ ਜਾਊਗੀ। ਪੂਰੀ ਵੱਡੀ ਵੈੜ ਆ ਤੇ ਪੂਰੀ ਚਮਕ ਵਾਲੀ ਵੈੜ ਆ। ਭਾਜੀ, ਕਿੰਨਾ ਕੁ ਦੁੱਧ ਕਰੀ ਜਾਊ?
ਉਹ ਤਾਂ ਪਹਿਲਾ ਸੂਆ 30 ਲੀਟਰ ਚਵਾ ਦੇਣੇ।
ਲਓ ਜੀ, 30 ਲੀਟਰ ਭਾਜੀ ਕਹਿੰਦਾ ਚਵਾਇਆ ਵੀ ਹੋਊਗਾ, ਜਿੱਡੀ ਵੱਡੀ ਵੈੜ ਆ। ਕੱਲੀ ਗੱਡੀ ਚ ਆਊਗੀ ਵੈੜ, ਜਿਹੜਾ ਮਰਜ਼ੀ ਵੀਰ ਆਣ ਕੇ ਇੱਥੇ ਤਸੱਲੀ ਕਰਕੇ ਤੇ ਫਿਰ ਖੜੇ। ਦਿਨ ਜ਼ਰੂਰ ਖੜਦੀ ਆ ਵੀ। ਤੇ ਬਹੁਤ ਹੀ ਸੋਹਣੀ ਸੁਨੱਖੀ ਵੈੜ ਆ ਤੇ ਪੂਰੀ ਵੱਡੀ ਵੈੜ ਆ। ਸਿਰਫ ਕੱਚੀ ਕੱਚੀ ਆ, ਬਾਕੀ ਕੋਈ ਕਮੀ ਨਹੀਂ ਹੈਗੀ ਵੈੜ 'ਚ। ਇਹਦਾ ਵੀ ਭਾਜੀ ਨੂੰ ਪੁੱਛ ਲੈਂਦੇ ਆ ਕੀ ਕਹਿੰਦੇ ਆ ਇਹਦੇ ਬਾਰੇ ਵੀ।
ਫੋਨ ਤੇ ਕਰਾਂਗੇ ਜੀ।
ਹਾਂਜੀ।
ਫੋਨ ਤੇ ਕਰਾਂਗੇ ਮੁੱਲ ਇਹਦਾ।
ਲਓ ਜੀ, ਭਾਜੀ ਹੁਣੀ ਕਹਿੰਦੇ ਇਹਦਾ ਫੋਨ ਤੇ ਕਰਾਂਗੇ। ਤੇ ਜਾਇਜ਼ ਹੀ ਭਾਜੀ ਕਰ ਲਿਓ, ਕਿਸੇ ਵੀਰ ਦਾ ਫੋਨ ਆਊ ਤੇ। ਲਓ ਜੀ, ਠੰਡੀ ਸੀਲ ਜੇ ਵੀ। ਹੋਰ ਭਾਜੀ ਠੀਕ ਠਾਕ ਆ?
ਵਧੀਆ, ਵਧੀਆ ਜੀ।
ਹੋਰ ਕੁਝ ਕਹਿਣਾ ਚਾਹੁੰਦੇ ਜੇ?
ਬਸ ਜੀ, ਆਪਣਾ ਚੋ ਚਵਾ ਕੇ ਤਸੱਲੀ ਕਰਕੇ।
ਤਸੱਲੀ ਕਰਕੇ। ਠੀਕ ਹੈ ਭਾਜੀ, ਬਹੁਤ ਮਿਹਰਬਾਨੀ ਹੈ।